ਹਾਂ ਚੱਕ।
ਦੇਖੀ ਖਾ ਘੜੀ ਘੜੀ ਦਾ ਨੱਕਾ ਕੋਈ ਹੋਰ ਵੜ ਕੇ ਲੈ ਗਿਆ।
हाँ।
ਉਹ ਨਹੀਂ ਭਾਗਾਂ ਨਾਲ ਨੀ ਪਿੱਛੇ।
वो नहीं, वो भी अपने बंदे है, वो खड़ा हुआ है खड़ी रखे।
ਇੱਕ ਮਿੰਟ ਜੀ, ਜਦੋਂ ਜਮਾਂ ਐਂਡ ਹੋ ਜੇ ਉਹ ਦੇਖੋ ਨਾ।
ਚਾਚਾ ਉਧਰ ਦੇਖ, ਉਧਰ ਮੂੰਹ ਮੁਕਾਬਲਾ ਕਰਾ ਆਪਦਾ ਹੀ।
ਹਾਂ ਜੀ, ਕੀ ਮੰਗੇ ਦਾ ਬਾਬੂ? ਮੋਬਾਈਲ ਫੇਰ ਦੇਖੀ, ਪਹਿਲਾਂ ਗੱਲ ਕਰ।
हाँ, मुंह फेर दिया के बात है।
ਵੀਹ ਹਜ਼ਾਰ ਰੁਪਈਆ ਇਹਦਾ ਕਰਕੇ ਇਹਨੂੰ ਕਹਿੰਦਾ ਦੂਜੀ ਦੇ ਵੀਹ ਹਜ਼ਾਰ ਲੈਣਾ ਇਹਦਾ, ਇਹਨੂੰ ਕਿਹਾ।
ਇਹਦੀ ਜੇਬ ਚ ਹੈ ਜੀ।
ਇਹ ਉਦੋਂ ਵੀ ਸੌ ਦੋ ਸੌ ਤੋਂ ਕਰਕੇ ਹੀ ਭੱਜ ਗਿਆ ਨਿਆਣਿਆਂ ਵਾਂਗੂ।
ਨਾ ਬਈ, ਹੁਣ ਤੇਰਾ ਕਰਾਂ ਕੋਈ ਕੇਸ ਨਾ ਕਰਾਂ?
ਕਰਾਓ।
कितने का आइन ने पूछ ले क्या कह रहा।
ਦੱਸ।
ਤੇਰਾ ਯਾਰ ਤੇਰਾ
ਹੈਂ, ਤੇਰਾਂ ਦੂਰੋਂ ਦੀ ਬੱਕਰੀ ਨਹੀਂ ਬਣਦੀ ਹੈਗੀ ਇਹ।
ਕਿੰਨੇ ਬਣੇਗੇ?
ਤੈਨੂੰ ਖਾਣਾ ਪਊਗਾ ਇਹਦਾ ਵੀਹ ਤੋਂ ਥੋੜੇ ਘਣੇ ਘਟਣਗੇ। ਬੱਕਰੀ ਦਾ ਦੇਖ ਪਿਆਰਾ ਪੂਰੀ ਯਾਰ, ਬੱਕਰੀ ਵਧੀਆ, ਬੱਕਰੀ ਹੋਇਆ ਕੀ ਹੈ
ਵੀਹ ਦਾ ਬੰਦਾ ਦੋ ਦੀ ਬੱਕਰੀ ਹੈ।
ਲਓ ਜੀ,
ਰੰਗ
ਦੇ ਦੇ ਨਹੀਂ ਲਵਾਉਣ ਵਾਲੇ।
ਰੰਗ ਰੂਪ ਦਿਖਾ ਦੇ।
ਬੱਕਰੀ ਦਾ ਦੇਖਾ ਥੱਲੋਂ ਪੂਰੀ ਸਾਫ ਹੈ।
और नीचे वाले है यार, तू भी ध्यान दे कहाँ
ਆਓ ਫੜੋ ਜੀ, ਪੰਦਰਾਂ ਹਜ਼ਾਰ ਦੀ ਬੱਕਰੀ ਪਾਓ।
ਨਹੀਂ,
हाँ?
ਪੁੱਛਿਆ ਨਹੀਂ ਹੈਗਾ ਉਹ।
ਉਹਨੂੰ ਪੁੱਛ ਲੈ, ਇਹਨੇ ਖੜਨਾ ਹੀ, ਇਹਨੇ ਪੰਦਰਾਂ ਦਾ ਹੀ ਭੱਜ ਜਾਣਾ ਵਾ।
ਮੁੱਲ ਕਾਹਨੂੰ ਅਸੀਂ ਇਹਦਾ
ਲੈ ਲੈ ਪੰਦਰਾਂ ਹਜ਼ਾਰ ਫੜ, ਬਾਗਣਾ ਕਿਉਂ ਪਕੜ ਪੰਦਰਾਂ ਹਜ਼ਾਰ।
और जब है, नहीं, साढ़े बारह बाईस बात।
ਹੋ ਗਈ ਚਾਚਾ, ਹੋ ਗਈ, ਪੰਦਰਾਂ ਦੀ ਹੋ ਗਈ। ਮੋੜ ਛੱਟ ਹੋ ਗਈ ਪੰਦਰਾਂ ਦੀ,
ਨਹੀਂ।
ਐਂ ਛੱਟ ਕਿਵੇਂ?
ਭੱਜਦਾ ਨਹੀਂ।